ਅੱਜ ਅਸੀਂ ਇੱਕ ਬਹੁਤ ਸੋਹਣਾ ਜੀ ਇਹ ਵੀ ਸਦਾ ਅੱਜ ਅਸੀਂ ਐਡ ਬਹੁਤ ਠਰੋ ਗ੍ਰੀਪ ਫॉर ਦੇ ਅਮਨ ਸਿੰਘ ਰਾਣੇ ਦਾ ਰਿਲੀਜ਼ ਕਰ ਦੇ ਰਿਹਾ ਕਿ ਨਹੀਂ ਹੈ ਜਿਹੜਾ ਇੰਨਾ ਨੇ ਗਾਇਆ ਹੈਗਾ ਤੇ ਬਹੁਤ ਵਧੀਆ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਪਾਰਟੀ ਕਿਵੇਂ ਕੰਮ ਕਰ ਰਹੀ ਹੈ ਤੇ ਸੱਚੇ ਦਿਲ ਦੇ ਨਾਲ ਇਲੈਕਸ਼ਨ ਲੜ ਗਈ ਹੈ ਕੋਈ ਇਸ ਪਾਰਟੀ ਨੇ ਝੂਠੇ ਵਾਅਦੇ ਨਹੀਂ ਕੀਤੇ ਹੈਗੇ ਕੋਈ ਵੱਡੀ ਗੱਲ ਨਹੀਂ ਕੀਤੀ ਜਿਹੜੀ ਨਹੀਂ ਹੋ ਸਕਦੀ ਔਰ ਜਿਹੋ ਜਿਹੇ ਹਾਲਾਤ ਅੱਜ ਹਿੰਦੁਸਤਾਨ ਦੇ ਵਿੱਚ ਹੈਗੇ ਮਤਸਰ ਪੁਨੇ ਦੇ ਉਹਦੀ ਗੱਲ ਕੀਤੀ ਹੈਗੀ ਹੈ ਤੇ ਸਾਰਾ ਕੁਝ ਇਸ ਗੀਤ ਦੇ ਵਿੱਚ ਇਨਰ ਨੇ ਸੰਨ ਦੱਸਿਆ ਕਾਂਸਪਟ ਕਲ ਤੁਸੀਂ ਵਲੋਂ ਨੋਮਿਨੇਟ ਕਰਤਾ ਬੇ ਕਲ ਕਰਦੇ ਹਾਂ। ਮਤਲਬ ਇਹ ਪਾਰਟੀਆ ਕੀ ਥੋੜੀ ਪਾਰਟੀਆ ਮੈਨੀਫੈਸਟੋ ਕੀ ਹੋਊਗਾ? ਮੈਨੀਫੈਸਟੋ ਤਾਂ ਸਾਡੇ ਐਪੀ ਅਸੀਂ ਬਹੁਤ ਸਫਾਈ ਦੇ ਨਾਲ ਕੰਮ ਕਰਾਂਗੇ। ਚੰਗੇ ਕੰਮ ਕਰਾਂਗੇ। ਕੋਈ ਮਤਸਬ ਪੁਣਾ ਨਹੀਂ ਆਊਗਾ। ਕੋਈ ਤਰਫਨ ਨਹੀਂ ਹੋਊਗੀ। ਜਿਹੜੇ ਮੋਤੀ ਸਾਹਿਬ ਨੇ ਵਾਦੇ ਕੀਤੇ ਐ ਘਰ ਘਰ ਨੌਕਰੀ ਜਿਹੜੀ ਇੰਦਰਾ ਗਾਂਧੀ ਨੇ ਕੀਆ ਰੋਟੀ ਕਪੜਾ ਮਕਾਨ ਆਮ ਪਾਰਟੀ ਨੇ ਕਿਹਾ ਕਿ ਹਰ ਵੀ ਪੀਜੇ ਛੜਦੇ ਮਹੀਨੇ ਬੈਂਕ ਦੇ ਵਿੱਚ 6000 ਰੁਪਏ ਜਮ੍ਹਾਂ ਹੋ ਜਾਊਗਾ ਇਹ ਝੂਠੇ ਜਿਹੜੇ ਵਾਦੇ ਕੀਤੇ ਐ ਇਹਨਾਂ ਦੇ ਖਿਲਾਫ ਅਸੀਂ ਪਾਰਲੀਮੈਂਟ ਦੇ ਵਿੱਚ ਮੋਸ਼ਨ ਇਕ ਪਵਾਗੇ ਕਿ ਇਹ ਤਾਂ ਇੱਕ ਪਾਰਲੀਮੈਂਟ جواب ਦੇਣ ਇਹ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਪਾਰਟੀਆਂ ਝੂਠੇ ਬੇਜੇ ਲੋਕਾਂ ਨੂੰ ਖਿ拉 ਕੇ ਤੇ ਜਿੱਤ ਕੇ ਤੇ ਸਰਕਾਰਾਂ ਬਣਾਉਂਦੀਆਂ ਹਨ ਉਹਨਾਂ ਦਾ ਨਾਮ ਇਲੈਕਸ਼ਨ ਦੇ ਜਿਹੜੀਆਂ ਪਾਰਟੀਆਂ ਹਨ ਉਹਨਾਂ ਦਾ ਨਾਮ ਉਹਨਾਂ ਦੇ ਵਿੱਚੋਂ ਕੱਟਿਆ ਜਾਵੇ ਤੇ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਹਿੱਸਾ ਨਾ ਲੈਣ ਦਿੱਤਾ ਜਾਵੇ ਤੇ ਪਾਕਿਸਤਾਨ ਦਾ ਬਾਰਡਰ ਬਪਾਰਦਲੀ ਖੋਲਣਾ ਬਹੁਤ ਜ਼ਰੂਰੀ ਹੈ ਸਾਡੇ ਕਿਸਾਨਾਂ ਦੇ ਕੰਮ ਜਿਹੜੇ ਮੋਤੀ ਨੇ ਕਿਹਾ ਸੀ ਹੋ ਜਾਣਗੇ ਕਿ ਉਹਨਾਂ ਦੇ ਕਰਜ਼ੇ ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ ਐਮਐਸਪੀ ਨੂੰ ਕਾਨੂੰਨੀ ਜਮ੍ਹਾਂ ਪਨਾਇਆ ਜਾਊਗਾ ਤੇ ਫਿਰ ਉਹ ਜਿਹੜੀ ਰਿਪੋਰਟ ਹੈਗੀ ਹੈ ਉਹ ਲਗੂ ਕੀਤੀ ਜਾਊਗੀ ਅਜੇ ਵੀ ਸਾਡੇ ਕਿਸਾਨ ਮਜ਼ਦੂਰ ਬਹੁਤ ਗਰੀਬ ਨੇ ਬਹੁਤ ਗਰੀਬੀ ਹੈ ਸਾਡੇ ਪ੍ਰਿੰਡੈਂਟ ਸ਼ਾਇਦ ਤੁਸੀਂ ਦੇਖੀ ਨਹੀਂ ਅਸੀਂ ਤਾਂ ਸਾਰਾ ਬਹੁਤ ਜ਼ਿਆਦਾ ਇਨ ਅਡੈਕਸ਼ਨਾਂ ਦੇ ਵਿੱਚ ਗਰੀਬੀ ਦੀ ਗੱਲ ਕੀਤੀ ਹੈ ਤੇ ਇਹਨੂੰ ਤੋੜਨ ਦੇ ਲਈ ਅਸੀਂ ਯਤਨ ਕਰਦੇ ਆਂ ਅਸੀਂ ਇਹ ਪ੍ਰੋਮਿਸ ਨਹੀਂ ਕਰ ਸਕਦੇ ਕਿ ਕਿੱਥੋਂ ਤੱਕ ਅਸੀਂ ਤੋੜ ਸਕਾਂਗੇ ਪਰ ਸਾਡਾ ਨਿਸ਼ਾਨਾ ਹੋਊਗਾ ਕਿ ਜਿਹੜੇ-ਜਿਹੜੇ ਵਾਅਦੇ ਕੀਤੇ ਐ ਇਹ ਪਾਰਟੀਆਂ ਨੂੰ ਬੇਸ਼ੱਕ ਇਹਨਾਂ ਦੇ ਗੱਲ ਤੋਂ ਫੜਨਾ ਪਵੇ ਕਿ ਇਹ ਨਾਗੂ ਜ਼ਰੂਰ ਰਵਾਂਗੇ ਤੁਸੀਂ ਆਪਣੇ ਹੁਣ ਤੱਕ ਦੇ ਕੰਮ ਨੂੰ ਕਿਵੇਂ ਦੇਖ ਰਹੇ ਹੋ ਐਸ ਐਮ ਪੀ ਤੁਸੀਂ ਰਹੇ ਹੋ ਕਿ ਮੈਂ ਆਪਣੇ ਕੰਮ ਨੂੰ ਬਹੁਤ 3 ਸਾਲ ਦੇ ਵਿੱਚ ਅੱਛਾ ਸਮਝਦੇ 55 ਕਰੋੜ ਰੁਪਏ ਦਾ ਨਵਾਂ ਹਸਪੀਟਲ ਡਿਪਟਮੈਂਟ ਆਫ ਇੰਡੀਆ ਦਾ ਬਣ ਰਿਹਾ ਹੈ ਸਪੈਸ਼ਲਿਟੀ ਦਾ ਕਿ ਜਿੱਥੇ ਕਿਸੇ ਵੀ ਬਮਾ ਦੇ ਦਾ ਇਲਾਜ ਨਹੀਂ ਹੋ ਕਾ ਉਹ ਸਾਡੇ ਪ੍ਰਣਾਲੀ ਦੇ ਹਸਪੀਟਲ ਦੇ ਵਿੱਚ ਹੋਊਗਾ ਫਿਰ 350 ਕਰੋੜ ਰੁਪਇਆ ਅਗਲੇ ਸਾਲ ਤੱਕ ਲੱਗ ਡੂਗਾ ਸਾਰੀਆਂ ਤਾਂਾਂ ਬਿਜਲੀ ਦੀਆਂ ਜਿਹੜੀਆਂ ਸਾਡੇ ਘਰਾਂ ਦੇ ਉੱਤੋਂ ਜਾਂਦੀਆਂ ਉਹ ਨਹੀਂ ਜਾਣਗੀਆਂ ਉਹ ਅੰਡਰਗਰਾਉਂਡ ਹੋ ਜਾਣਗੀਆਂ ਕਿਸੇ ਦੀ ਮੋਟਰ ਨਹੀਂ ਸਰੂਪੀ ਕਿਸੇ ਦੇ ਘਰ ਦੀ ਇਹ ਮਸ਼ੀਨ ਉਹ ਨਹੀਂ ਸਰੂਪੀ ਫਿਰ ਕਦੇ ਵੀ ਸ਼ੇਰ ਮੁਹੰਮਦ ਖਾਨ ਸਾਹਿਬ ਜਿਨ੍ਹਾਂ ਨੇ ਛੋਟੇ ਸਹਿਬ ਜਾਦੇਂ ਦਾ ਨਾਮ ਦਿਓ ਕਿ ਇਹਨਾਂ ਨੂੰ ਮੋਤੀ ਸਜਾ ਨਾਮ ਦਿੱਤੀ ਗਿਆ ਵੇਸਰੰਦ ਦੇ ਸੁვენੂ ਉਹਨਾਂ ਨੂੰ ਕਦੇ ਵੀ ਕਿਸੇ ਉਹਨਾਂ ਦੀ ਛੋਟੀ ਜੀ ਇਮਾਰਤ ਬਣਾਉਣੇ ਸ਼ੁਰੂ ਅਸੀਂ ਮਲੇਕਪੋਟਲੇ ਦੇ ਵਿੱਚ ਕੀਤੀ ਹੈ ਕਿ ਜਿਨ੍ਹਾਂ ਨੇ ਸੰਡੇ ਕੰਮ ਕੀਤੇ ਹੈ ਤੇ ਇਹ ਮਨੁੱਖਤਾ ਨੂੰ ਬਚਾਉਣ ਦੇ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਲਈ ਅਸੀਂ ਇਮਾਰਤ ਬਣਾਈ ਹੈ ਤੇ 10% ਜਿਵੇਂ ਜਿਵੇਂ ਇਹ ਲੋਕ ਸਰਗਮਦਤ ਕਰਨਗੇ ਇਹ ਵੱਟੀ ਹੁੰਦੀ ਜਾਊਗੀ ਸਾਹਿਬ ਦਾ ਨਸ਼ੇ ਰਾਜ ਪੰਜਾਬ ਦੇ ਵਿੱਚ ਨਸ਼ਾ ਘਰ ਘਰ ਹੋਇਆ ਪਿਆ ਨੌਜਵਾਨਾਂ ਦੀ ਆਦਤ ਬਹੁਤ ਹੋ ਰਹੀ ਹੈ ਉਹਦੇ ਬਾਰੇ ਕੀ ਆਪਾਂ ਪ੍ਰੋਪੋਜ਼ਲ ਲੈ ਕੇ ਤੇ ਲੇਕਿਨ ਜਿਹੜੇ ਇੱਕੀ ਮੌਤਾਂ ਹੋਈਆਂ ਸੀ ਜੀ ਉਹ ਬਹੁਤ ਖਰਾਬ ਹੈ ਪਰ ਇਹ ਕਾਮਰੇਟ ਪਾਰਟੀਆਂ ਜਿਤੋਂ ਵੀ ਹੈ ਜਿਹਾਂ ਹੱਥ ਸਾਉਂਦੀਆਂ ਇੱਕਦਮ ਬਗੈਰ ਕਿਸੇ ਨੂੰ ਪੁੱਛੇ ਤੇ ਮੇਕੀ ਬਣਾ ਲੈਂਦੀਆਂ ਤੇ ਸਰਕਾਰ ਦੇ ਨਾਲ ਗੱਲ ਕਰਨ ਲੱਗ ਪੈਂਦੀ ਐ ਮੈਨੂੰ ਪੁੱਛਿਆ ਨਹੀਂ ਪਰ ਤਾ ਵੀ ਮੈਂ ਡੀਸੀ ਨੂੰ ਜਾ ਕੇ ਕਿਹਾ ਸੀਗਾ ਕਿ ਇਹਨਾਂ ਦੀਆਂ ਜਿਹੜੀਆਂ ਬੀਬੀਆਂ ਲੱਗੀਆਂ ਜਵਾਨ ਆ ਉਹਨਾਂ ਨੂੰ ਸਰਕਾਰੀ ਨੌਕਰੀ ਦਿਓ ਤੇ ਇਹਨਾਂ ਦੇ ਬਜ਼ੁਰਗ ਹੋਂਦਿਹਾੜੀ ਕਰਨ ਜੋਗੇ ਨਹੀਂ ਐ ਉਹਨਾਂ ਨੂੰ ਮਾਫੀ ਦੇ 500 ਰੁਪਇਆ ਦਿੱਤਾ ਜਾਵੇ ప్రతి ਜਿਹੜੇ ਮਰੇ ਐ ਔਰ ਉਹਨਾਂ ਦੇ ਘਰਾਂ ਦੀ ਮੁਰੰਮਤ ਹੋਵੇ ਫਰ ਅਜੇ ਤੱਕ ਇਹ ਮਾਮਲਾ ਕਿਸੇ ਨੂੰ ਦਿੱਤਾ ਨਹੀਂ ਗਿਆ। ਨਸ਼ੇ ਨੂੰ ਰੋਕਣ ਦੇ ਲਈ ਤੁਸੀਂ ਕੀ ਪ੍ਰੋਪੋਜ਼ਲ ਲੈ ਕੇ ਚੱਲੇ ਹੋ ਕਿਉਂਕਿ ਨਸ਼ਾ ਜਿਹੜਾ ਦਿਨ-ਦਿਨ ਵਧਦਾ ਹੀ ਜਾ ਰਿਹਾ ਹੈ। ਨਸ਼ਾ ਰੋਕਣ ਤੇ ਲਈ ਤਾਂ ਇਹ ਹੀ ਐਕਟ ਇਸ ਨੂੰ ਸਖਤੀ ਦੇ ਨਾਲ ਇੱਕ ਕਾਨੂੰਨ ਬਣਾਇਆ ਜਾਵੇ ਜਿਸ ਦੇ ਨਾਲ ਇਹਨਾਂ ਦੀ 1 ਸਾਲ ਦੀ ਜਿਵੇਂ ਐਨਐਸਏ ਦੇ ਵਿੱਚ ਡਿਟੇਨਸ਼ਨ ਹੁੰਦੀ ਹੈ ਕਿ ਇਹਨਾਂ ਦੀ ਡਿਟੇਨਸ਼ਨ ਹੋਵੇ 1 ਸਾਲ ਦੇ ਲਈ ਤੇ ਇਹਨਾਂ ਨੂੰ ਚੀਨ ਦੇ ਬਾਰਡਰ ਦੇ ਉੱਤੇ ਫੌਜ ਦੀ ਸੇਵਾ ਕਰਨ ਦੇ ਲਈ ਭੇਜਿਆ ਜਾਵੇ ਤੇ ਉਹਨਾਂ ਦੀਆਂ ਬਦੂਖਾਂ ਚੱਕ ਕੇ ਉੱਪਰਲੀਆ ਚੋਕੀਆਂ ਤੱਕ ਲੈ ਕੇ ਜਾਣ ਤੇ ਉਹਨਾਂ ਦਾ ਸਮਾਨ ਢੋਣ ਤੇ ਇਸ ਤਰ੍ਹਾਂ 1 ਸਾਲ ਪੂਰਾ ਪੋਰਟੀ ਸੇਵਾ ਐਲਸੀ ਦੋਤੇ ਕਰਨ ਗਾਣੇ ਦੇ ਸੰਬੰਧੇ ਕਰ ਗੱਲ ਕਰੀਏ ਤੁਸੀਂ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦੀ ਤਸਵੀਰ ਲਗਾਈ ਹੋਈ ਹੈ ਇਸ ਤੇ ਗਾਣੇ ਦੇ ਵਿੱਚ ਇਹਨਾਂ ਦਾ ਜ਼ਿਕਰ ਹੈਗਾ ਜਾਂ ਫਿਰ ਕਿਵੇਂ ਇਸ ਚੀਜ਼ ਨੂੰ ਲਿਖੇ ਤੇ ਸਾਡੇ ਹੀਰੋਜ਼ ਐ ਦੋਨੋਂ ਜਿਹੜੇ ਹਮਾਰ ਤੇ ਗਏ ਸਰਕਾਰ ਨੇ ਤੁਹਾਨੂੰ ਪਤਾ ਕਿ ਇੱਕ ਨਵੀਂ ਪਾਲਿਸੀ ਦੇ ਅਧੀਨ ਨਰਿੰਦਰ ਮੋਦੀ ਨੇ ਪਾਲਿਸੀ ਬਣਾਈ ਹੈ ਕਿ ਹੁਣ ਅਸੀਂ ਭਾਰਤ ਦੇ ਮੁਲਕ ਖਾਨ ਦੇ ਵਿੱਚ ਜਿੱਥੇ ਇੱਥੇ ਕੋਸ਼ ਕਰਕੇ ਚਲੇ ਜਾਂਦੇ ਐ ਸਿੱਖ ਉਹਨਾਂ ਤੇ ਦੂਰ ਸੀਲ ਸੁਖਨਾਦੀ ਫਾਈਲਸ ਨਹੀਂ ਪਈ ਜਾਂ ਫਰਾਂਗੇ ਹੋਰ ਉਸ ਮੌਤ ਦੇ ਵਿੱਚ ਜਾ ਕੇ ਉਹਨਾਂ ਨੂੰ ਗੋਲੀ ਮਾਰਾਂਗੇ ਜਿਵੇਂ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿਰਜ ਕੁਮਾਰ ਤਾ ਕੇ ਮਲਖ ਨੂੰ ਮਾਰਤਾ ਹੈ ਸੁਖਦੂਦ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰਤਾ ਹੈ ਬ੍ਰਿਟਾਨੀਆ ਦੇ ਵਿੱਚ ਅ ਅਸ ਖੰਡ ਨੂੰ ਮਾਰ ਦਿੱਤਾ ਹੈਗਾ ਪਾਕਿਸਤਾਨ ਦੇ ਵਿੱਚ ਬਲਮਜੀਤ ਸਿੰਘ ਪੰਜਵਾੜ ਨੂੰ ਮਾਰਤਾ ਰੋਟੇ ਨੂੰ ਮਾਰਤਾ ਤੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਦੇ ਵਿੱਚ ਮਰਵਾ ਦਿੱਤਾ ਤੇ ਮੂਸੇ ਬਾਲੂ ਪੰਜਾਬ ਦੇ ਵਿੱਚ ਮਰਵਾਤਾ ਇਹ ਸਾਰੇ ਜੁਰਮ ਹੈ ਆਈਪੀਸੀ ਦੇ 302 ਦੇ ਤੇ ਇਹ ਮੋਦੀ ਸਾਹਿਬ ਤੇ ਹੋਮ ਮਿਨਿਸਟਰ ਮਿਤ ਸ਼ਾ ਜੈਸ਼ੰਦਰ ਐਕਸਟਰਨਲ ਅਫੇਅਰਸ ਮਿਨਿਸਟਰ ਇੰਟਰਨੈਸ਼ਨਲ ਸਕਿਉਰਟੀ ਐਡਵਾਈਜ਼ਰ ਬੋਏ ਤੇ ਰੋਡ ਐਕਟ ਜਿਨ੍ਹਾਂ ਨੇ ਇਹ ਹਰਕਤਾਂ ਕੀਤੀਆਂ ਉਹਨਾਂ ਦੇ ਖਿਲਾਫ ਅਸੀਂ ਮਕਦਮੇ ਕਰਾਂਗੇ ਬੀਜੇਪੀ ਨਹੀਂ ਜਿੱਤ ਰਹੀ ਆਪੋਜੀਸ਼ਨ ਆ ਰਹੀ ਹੈ ਤੇ ਇਹਨਾਂ ਦੇ ਉੱਤੇ ਕਤਲ ਦੇ ਮਾਮਲੇ ਚੱਲ ਰਹੇ ਮਦਰ ਦੀ ਆਇਓ ਕਿ ਸਾਡੇ ਵਿੱਚ ਲੰਦਾ ਹੀਰੋ ਆਇਆ ਪਰ ਸਿੱਧੂ ਮੂਸੇ ਦਾ ਪਿਤਾ ਦਾ ਦਰਵਾਜ਼ਾ ਨਤਮਸਤ ਹੋਈ ਸੀ ਉਥੇ ਉਹਨਾਂ ਨੇ ਕਹਿ ਦਿੱ ਕਿ ਮੈਂ ਕਾਂਗਰਸ ਦੇ ਲਈ ਪ੍ਰਚਾਰ ਕਰਾਵਾਂ ਤੁਸੀਂ ਸਿੱਧੂ ਮੂਸੇ ਦਾ ਇਨਸਾਫ ਦੀ ਗੱਲ ਕਰਦੇ ਪਰ ਉਹ ਕਾਂਗਰਸ ਦੇ ਲਈ ਪ੍ਰਚਾਰ ਦੀ ਗੱਲ ਕਰਦੇ ਨੇ ਕੁਝ ਨਹੀਂ ਉਹ ਕਹਿੰਦੇ ਮੇਰੇ ਪਿੱਛੇ ਤਾਂ ਲਿਖਤੀ ਸੀ ਕਿ ਮੈਂ ਮਾਨ ਸਰ ਤੋਂ ਬੇ ਕਾਗਜ਼ ਭਰਉਣ ਹੋਣੇ ਹੈਗੇ ਆ ਔਰ ਉਹ ਤੋਂ ਪਹਿਲਾਂ ਉਹ ਬੁੱਕਰ ਦੇ ਸੀ। ਜੀ ਮਾਨ ਸਾਹਿਬ ਮਾਨ ਸਾਹਿਬ ਜੀ ਤੁਹਾਡੀ ਪ੍ਰਚਾਰ ਕਰਨ ਲਈ ਸੰਗਰੂਰ ਹੋਣਗੇ ਕਿਉਂਕਿ ਤੁਸੀਂ ਲਗਾਤਾਰ ਉਹਨਾਂ ਦੇ ਲਈ ਇਨਸਾਫ ਦੀ ਮੰਗ ਕਰ ਰਹੇ ਹੋ। ਮੈਂ ਕਿਸੇ ਨੂੰ ਪੁੱਛਦਾ ਨਹੀਂ ਕਿ ਜੇ ਕਿਸੇ ਦਾ ਦਿਲ ਕਰੂਗਾ ਉਹ ਆ ਜਾਊਗਾ ਜਿਵੇਂ ਤੁਹਾਨੂੰ ਇਨਵਾਈਟ ਕੀਤਾ ਮੈਂ ਬਹੁਤ ਤੁਹਾਡਾ ਗ੍ਰੇਟਫੁਲ ਹਾਂ ਤੁਸੀਂ ਆ ਗਏ ਹੋ ਪਰ ਮੈਂ ਕਿਸੇ ਦੇ ਪਿੱਛੇ ਪਿੱਛੇ ਨਹੀਂ ਕਰੇ ਭੱਜਿਆ ਹੈਗਾ। ਮਾਨ ਸਾਹਿਬ ਮદાન ਦੇ ਵਿੱਚ 7-8 ਕੈਂਡੀਡੇਟ ਉਤਰੇ ਨੇ। ਉਹਨਾਂ ਦੇ ਮਤਲਬਕ ਤੁਹਾਡਾ ਕੀ ਤੁਹਾਨੂੰ ਕੀ ਪਬਲਿਕ ਸਪੋਰਟ ਮਿਲ ਰਿਹਾ ਹੈ? ਮੈਨੂੰ ਤਾਂ ਬਹੁਤ ਅੱਛਾ ਰਿਸਪੌਂਸ ਮਿਲੇ ਜੇ ਤੁਸੀਂ ਇਲਾਕੇ ਦੇ ਵਿੱਚ ਜਾਣਦੇ ਹੋ ਤੇ ਤੁਹਾਡੇ ਇਜਨ ਦੇ ਵਿੱਚ ਵੀ ਹੋਊਗਾ ਕਿ ਸਭ ਤੋਂ ਜ਼ਿਆਦਾ ਰਿਸਪੌਂਸ ਸਾਡੀ ਪਾਰਟੀ ਨੂੰ ਮਿਲਿਆ। ਹੁਣ ਗਾਣੇ ਦੇ ਦੋਸਤ ਵੇਗੁਰਜੀ ਦਾ ਖਾਲਸਾ ਅਸ਼ੀਰਵਾਦ ਜੁਰਜੀ ਕੀ ਸਕੇ। ਨਾਮ ਹੈ ਅਮਰ ਅਨਾਮ ਅਮਨਦੀਪ ਸਿੰਘ ਗਾਣੂ ਤੇ ਮੈਂ ਅਸੀਂ ਮਾ ਸਰਦਾਰ ਸੰਤੋਖ ਮਾਨ ਦੀ ਪਰਸਨਲ ਲਾਈਫ ਤੋਂ ਬਹੁਤ ਜ਼ਿਆਦਾ ਸਕੁਆਇਰ ਹੋ ਕੇ ਇਸ ਗਾਣੇ ਚ ਚਾਰ ਲੱਡਲੇ ਨਾਲ ਲਿਖਿਆ ਹੈ ਜੀ ਤੇ ਉਹ ਸਰ ਥੋੜਾ ਜਿਹਾ ਮੈਨੂੰ ਸੌਣ ਲੱਗ ਗਿਆ। ਉਹ ਹੱਥ ਵਿੱਚ ਫੜੀ ਕਰਪਾਨ ਬਾਪੂ ਦੇ ਪੱਬਾ ਉੱਤੇ ਕਰ ਦੇਣੇ ਬਿਆਨ ਬਾਪੂ ਦੇ ਹੱਥ ਵਿੱਚ ਫੜੀ ਕਿਰਪਾਨ ਬਾਪੂ ਦੇ ਪੱਬਾ ਉੱਤੇ ਕਰ ਦੇਣੇ ਬਿਆਨ ਬਾਪੂ ਦੇ ਮੂਰੇ ਹੁਕੇ ਖੜਾਏ ਪੰਜਾਬ ਦੇ ਲਈ ਕਰਦੀ ਆਵਾਮ ਤਾਈਓ ਪਿਆਰ ਬਾਪੂ ਨੂੰ ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ ਪੂਰੀ ਐ ਸਪੋਰਟ ਸਾਡੀ ਮਾਨ ਬਾਪੂ ਨੂੰ ਰੇਲ ਵਾਂਗੂ ਚੱਲੇ ਗੱਡੀਆਂ ਦਾ ਕਾਫਲਾ ਪੂਰੀ ਐ ਸਪੋਰਟ ਸਾਡੀ ਮਾਨ ਬਾਪੂ ਨੂੰ ਥੈਂਕ ਯੂ ਰੀ